ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਨਾਨਕ ਦੇ ਘਰ ਦੀ ਵਡਿਆਈ ਕਰਨ ਸੁਣਨ ਦੇ ਨਾਲ ਇਸ ਮਨ ਦੇ ਫੁਰਨੇ ਖਿਆਲ ਇਰਾਦੇ ਬਦਲ ਜਾਂਦੇ, ਕਿਉਂਕਿ ਗੁਰਬਾਣੀ ਸਾਨੂੰ ਸੱਚੇ ਮਾਰਗ ਤੇ ਚੱਲਣਾ ਸਿਖਾਉਂਦੀ ਹੈ। ਅਵਰ ਉਪਦੇਸ਼ੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕੋਈ ਵੀ ਆਪਣੇ ਆਪਣੇ ਧਰਮ ਦੇ ਵਿੱਚ ਕਸਰ ਨਹੀਂ ਛੱਡ ਰਿਹਾ ਪ੍ਰਚਾਰ ਕਰਨ ਵਾਲੀ, ਪਰ ਆਪਣੇ ਤੋਂ ਕੋਈ ਲਾਗੂ ਕਰ ਲਵੇ ਇਨਸਾਨ ਕਿ ਜੋ ਮੈਂ ਕਰ ਰਿਹਾ ਮੈਂ ਓਨਾ ਹੀ ਉਸੇ ਢੰਗ ਦਾ ਉਪਦੇਸ਼ ਕਰਾਂ। ਕਿਉਂਕਿ ਜਿਵੇਂ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼ ਮਸਤੂਆਣੇ ਵਾਲੇ, ਜਿਨ੍ਹਾਂ ਨੇ ਗੁਰੂ ਨਾਨਕ ਦੀ ਸਿੱਖੀ ਦਾ ਪ੍ਰਚਾਰ ਕੀਤਾ ਤੇ ਬਹੁਤ ਬੰਦਗੀ ਕੀਤੀ, ਗੁਰੂ ਨਾਨਕ ਦੇ ਘਰ ਦੀ ਉਪਮਾ ਵਡਿਆਈ ਜਸ ਕੀਤਾ, ਤਾਂ ਉਹਨਾਂ ਨੂੰ ਕਿਸੇ ਪਿਆਰੇ ਨੇ ਪੁੱਛਿਆ ਕਿ ਮਹਾਂਪੁਰਸ਼ੋ, ਤੁਸੀਂ ਕਿਸੇ ਵੇਲੇ ਸਤਸੰਗ ਕਰਦਿਆਂ ਕਰਦਿਆਂ ਇਨਸਾਨ ਨੂੰ ਕਹਿ ਦਿੰਦੇ ਜੇ ਕਿ ਭਾਈ ਗੁਰੂ ਨਾਨਕ ਦੇ ਬੇੜੇ ਤੇ ਜਹਾਜ਼ ਤੇ ਚੜ੍ਹੋ, ਅੰਮ੍ਰਿਤ ਪਾਨ ਕਰੋ, ਤਾਂ ਉਸੇ ਵੇਲੇ ਅੰਮ੍ਰਿਤ ਛਕਣ ਵਾਸਤੇ ਉਹ ਤਿਆਰ ਹੋ ਜਾਂਦਾ। ਇਹਦਾ ਕੀ ਮਤਲਬ? ਸਾਧ ਸੰਗਤ ਜੀ, ਜਿਸ ਰਸਨਾ ਦੇ ਉੱਤੇ ਅੰਮ੍ਰਿਤ ਵਰਸਦਾ ਨਾ ਜੀ, ਉਸ ਰਸਨਾ ਦੇ ਉੱਤੋਂ ਬੋਲਿਆ ਹੋਇਆ ਸੱਚ ਹੋ ਜਾਂਦਾ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਸ਼ਾਂ ਨੂੰ ਜਦੋਂ ਇਹ ਸਵਾਲ ਕਿਸੇ ਪਿਆਰੇ ਨੇ ਕੀਤਾ ਤੇ ਉਹ ਸੰਤਾਂ ਨੇ ਵੀ ਗਾੜੀਓਂ ਕਿਹਾ ਕਿ ਭਾਈ ਜੋ ਇਨਸਾਨ ਆਪ ਕਰਦਾ ਨਾ, ਉਹ ਜਦੋਂ ਕਿਸੇ ਨੂੰ ਕਰਨ ਵਾਸਤੇ ਕਹਿੰਦਾ ਤੇ ਉਹ ਵੀ ਤਿਆਰ ਹੋ ਜਾਂਦਾ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੈ ਬਿਗਸੈ ਅੰਤਰਜਾਮੀ। ਜਦੋਂ ਕਿਸੇ ਇਨਸਾਨ ਨੂੰ ਚੰਗੇ ਮਾਰਗ ਤੇ ਆਪ ਚੱਲਣ ਵਾਲਾ ਇਨਸਾਨ ਚੰਗੇ ਮਾਰਗ ਤੇ ਚੱਲਣ ਵਾਸਤੇ ਨਾਲ ਤਿਆਰ ਕਰ ਲੈਂਦਾ ਤੇ ਹੋ ਜਾਂਦਾ ਕੋਈ। ਇਸ ਕਰਕੇ ਭਾਈ ਇਹ ਆਪ ਨੂੰ ਪਹਿਲੋਂ ਡਿਊਟੀ ਗੁਰੂ ਨਾਨਕ ਦੇ ਘਰ ਦੀ ਕਰਨੀ ਪਵੇਗੀ, ਫਿਰ ਇਹ ਕਿਸੇ ਨੂੰ ਰਾਹ ਦੱਸਣ ਵਾਸਤੇ ਜਦੋਂ ਕੋਈ ਤਿਆਰ ਹੋਵੇਗਾ ਉਹ ਵੀ ਨਾਲ ਤਿਆਰ ਹੋ ਜਾਵੇਗਾ ਕਿ ਕੰਮ ਚੰਗਾ ਹੈ। ਪਿਆਰਿਓ, ਇਹ ਰਸਤਾ ਜਿਹੜਾ ਹੈ ਵਾਹਿਗੁਰੂ ਦੇ ਘਰ ਦਾ, ਜਿਨ੍ਹਾਂ ਨੂੰ ਦਿਸ ਪਿਆ, ਜਿਹੜੇ ਇਸ ਰਸਤੇ ਤੇ ਚੱਲ ਪਏ, ਉਹ ਤੇ ਗੁਰਬਾਣੀ ਦੇ ਨਾਲ ਕੁਛ ਨਾ ਕੁਛ ਆਪਣੇ ਮਨ ਨੂੰ ਸਹਿਮਤ ਕਰਕੇ ਦੁਨੀਆ ਦੇ ਵਿੱਚ ਵਧੀਆ ਢੰਗ ਨਾਲ ਜ਼ਿੰਦਗੀ ਬਤੀਤ ਕਰ ਲੈਂਦੇ। ਫਿਰ ਉਹ ਜਦੋਂ ਗੁਰੂ ਨਾਨਕ ਦੀ ਬਾਣੀ ਦੀ ਵਿਚਾਰ ਵੀ ਕਰਦੇ ਆ, ਉਹ ਵੀ ਕਿਸੇ ਵੇਲੇ ਪਸੰਦ ਆਉਂਦੀ ਏ ਦੂਜੇ ਇਨਸਾਨ ਨੂੰ, ਸੁਣਨ ਵਾਲੇ ਨੂੰ।
ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਫਿਰ ਇਹ ਵਾਹਿਗੁਰੂ ਜਿਹੜਾ ਹਰ ਸਰੀਰ ਦੇ ਅੰਦਰ ਸਮਾਇਆ ਹੋਇਆ, ਜਿਵੇਂ ਦੁੱਧ ਦੇ ਵਿੱਚ ਘਿਓ ਦਿਖਾਈ ਤੇ ਭਾਵੇਂ ਸਿੱਧੀ ਨਹੀਂ ਦਿੰਦਾ, ਨਾ ਉਹ ਸਿੱਧਾ ਪ੍ਰਾਪਤ ਹੀ ਹੁੰਦਾ ਕਿਸੇ ਨੂੰ ਕਿ ਦੁੱਧ ਦੀ ਭਾਵੇਂ ਕੋਈ ਬਾਲਟੀ ਰੱਖ ਕੇ ਅੱਗੇ ਸਾਰਾ ਦਿਨ ਹੱਥ ਦੇ ਨਾਲ ਘਿਓ ਨੂੰ, ਮੱਖਣ ਨੂੰ ਫੜਨ ਵਾਸਤੇ ਯਤਨ ਕਰੇ, ਸਿੱਧਾ ਘਿਓ ਪ੍ਰਾਪਤ ਨਹੀਂ ਹੁੰਦਾ। ਉਹਨੂੰ ਤਰੀਕੇ ਦੇ ਨਾਲ ਪ੍ਰਾਪਤ ਕੀਤਾ ਜਾਂਦਾ। ਜਤੀ ਸਦਾਵੈ ਜੁਗਤ ਨਾ ਜਾਣੈ, ਛੱਡ ਬਹਿ ਘਰ ਬਾਰ। ਇਸੇ ਹੀ ਤਰੀਕੇ ਦੇ ਨਾਲ ਇਹ ਸਰੀਰ ਰੂਪੀ ਕਾਇਆ ਦੇ ਅੰਦਰ ਪਰਮਾਤਮਾ ਹੈ। ਇਹਨੂੰ ਕੋਈ ਸਿੱਧਾ ਵੇਖਣ ਵਾਸਤੇ ਕਵੇ ਕਿ ਮੈਂ ਸਿੱਧਾ ਪਰਮਾਤਮਾ ਨੂੰ ਵੇਖਣਾ ਹੈ, ਫਿਰ ਸਾਧ ਸੰਗਤ ਜੀ ਗੱਲ ਤੇ ਇਹ ਹੈ ਕਿ ਜੋ ਹੈਗਾ ਹੈ ਉਹਨੂੰ ਅਸੀਂ ਕਹਿੰਦੇ ਨਹੀਂ ਹੈਗਾ, ਤੇ ਜੋ ਨਹੀਂ ਹੈਗਾ ਉਹਨੂੰ ਕਹਿੰਦੇ ਹੈਗਾ। ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ। ਜੋ ਜੱਗ ਦੀ ਰਚਨਾ ਰਚੀ ਹੈ ਪਰਮਾਤਮਾ ਨੇ, ਹਰ ਇਨਸਾਨ ਨੂੰ, ਹਰ ਸਰੀਰ ਨੂੰ ਇੱਥੇ ਚੁਰਾਸੀ ਦੇ ਗੇੜ ਦੇ ਵਿੱਚ ਆਪਣੇ ਆਪਣੇ ਕਰਮਾਂ ਮੁਤਾਬਕ ਫਲ ਭੋਗਣ ਵਾਸਤੇ, ਹਾਂਜੀ, ਕਰਮਾਂ ਦਾ ਲੇਖਾ ਦੇਣ ਵਾਸਤੇ ਪਰਮਾਤਮਾ ਇੱਥੇ ਜੀਵਾਂ ਨੂੰ ਪੈਦਾ ਕਰਦਾ ਤੇ ਦੁਨੀਆ ਤੋਂ ਜਿੰਨੇ ਜਿੰਨੇ ਸਵਾਸ ਬਖਸ਼ੇ ਓਨੇ ਓਨੇ ਖਰਚ ਕਰਕੇ ਦੁਨੀਆ ਤੋਂ ਜਾਂਦਾ ਹੈ। ਤੇ ਹਰ ਇੱਕ ਇੱਥੇ ਕਰਮਾਂ ਦਾ ਹੀ ਫਲ ਭੁਗਤ ਰਿਹਾ ਹੈ ਇਨਸਾਨ ਜੀਵ। ਇਸ ਕਰਕੇ ਪਿਆਰਿਓ, ਜੋ ਕਰਮ ਹਨ ਇਹਨੂੰ ਵੀ ਪਰਮਾਤਮਾ ਵਰਗੇ ਸਮਝ ਕੇ ਤੇ ਕੀਤੇ ਜਾਣ, ਤੇ ਫਿਰ ਤੇ ਬੰਦਾ ਅੱਜ ਤੋਂ ਚੰਗੇ ਕਰਮ ਕਰਨੇ ਸ਼ੁਰੂ ਕਰ ਸਕਦਾ ਜੀ। ਹਾਂਜੀ, ਤੇ ਜਦੋਂ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਜੇ ਦੂਰ ਦਿਖਾਈ ਦਿੰਦਾ ਕਿਸੇ ਨੂੰ ਪਰਮਾਤਮਾ ਤੇ ਉਹ ਵੀ ਕਰਮਾਂ ਮੁਤਾਬਕ, ਜੇ ਕਿਸੇ ਨੂੰ ਨੇੜੇ ਦਿਖਾਈ ਦਿੰਦਾ ਪਰਮਾਤਮਾ ਤੇ ਉਹ ਵੀ ਕਰਮਾਂ ਮੁਤਾਬਕ। ਤੇ ਜਿਹੜੇ ਚੰਗੇ ਕਰਮ ਕਰਨ ਵਾਲਾ ਕੋਈ ਇਨਸਾਨ ਆ ਨਾ ਜੀ, ਉਹ ਵੀ ਪਰਮਾਤਮਾ ਦੇ ਦੀਦਾਰ ਕਰਮਾਂ ਦੇ ਨਾਲ ਹੀ ਕਰ ਸਕਦਾ ਹੈ। ਕਰਮ ਹੀ ਚੰਗੇ ਅੱਜ ਤੋਂ ਕਰਨੇ ਸ਼ੁਰੂ ਕਰ ਦਿੱਤੇ ਜਾਣ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਪਿਆਰ ਵਿੱਚ ਆਓ, ਗੱਜ ਕੇ ਫਤਿਹ ਬੁਲਾਓ ਤੇ ਕਹੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।